ਹਾਂਜੀ ਪਿਆਰਿਓ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਸਿੰਘ ਤੋਂ ਸੁਣੋ ਸੱਚਾਈ। ਪਾਨੀਪਤ ਦੀ ਜਿਹੜੀ ਘਟਨਾ ਹੋਈ ਹੈ ਤੇ ਉੱਥੇ ਸਿੰਘਾਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਕਿ ਮੰਦਿਰ ਦੇ ਵਿੱਚੋਂ ਕਿਉਂ ਸਰੂਪ ਲਿਆਉਂਦੇ ਨੇ। ਦੇਖੋ ਕਿਵੇਂ ਛਿਪਕਲੀਆਂ ਤੇ ਕਿਵੇਂ ਗੰਦ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਚੋਂ ਨਿਕਲ ਰਿਹਾ। ਤੇ ਵੀਡੀਓ ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ ਗੁਰੂ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਉਹ ਸਰੂਪ ਆ ਜਿਹੜੇ ਸੰਤ ਦਵਾਰ ਹਰੀ ਮੰਦਰ ਤੋਂ ਅੱਜ ਬਿਆਨ ਦੇ ਰਹੇ ਸੀ ਗ੍ਰੰਥੀ ਸਿੰਘ ਵੀ ਤੇ ਕਮੇਟੀ ਮੈਂਬਰ ਵੀ। ਸਾਡੇ ਗੁਰੂ ਘਰ ਦੇ ਵਿੱਚ ਬਹੁਤ ਮਾਣ ਮਰਿਆਦਾ ਨਿਭਾਈ ਜਾ ਰਹੀ ਆ, ਕੋਈ ਮਹਾਰਾਜ ਦੀ ਨਰਾਦਰੀ ਨਹੀਂ ਹੋ ਰਹੀ। ਤੇ ਗ੍ਰੰਥੀ ਸਿੰਘ ਬਿਆਨ ਦੇ ਰਿਹਾ ਸੀ ਵੀ ਅਸੀਂ ਪੂਰੇ ਸਾਡੇ ਜਿਹੜੇ ਕਮੇਟੀ ਮੈਂਬਰ ਆ ਬਹੁਤ ਚੰਗੇ ਆ ਤੇ ਬੜੇ ਸੋਹਣੇ ਸੁਚੱਜੇ ਢੰਗ ਨਾਲ ਮਹਾਰਾਜ ਦੀ ਸੇਵਾ ਨਿਭਾ ਰਹੇ ਆ। ਤੁਸੀਂ ਦੇਖੋ, ਇਹ ਪਹਿਲਾਂ ਤੇ ਮਹਾਰਾਜ ਦੇ ਸਟਾਰਟਿੰਗ ਦੇ ਵਿੱਚੋਂ ਜੋ ਇਹ ਗੰਦ ਨਿਕਲ ਰਿਹਾ ਦੇਖੋ, ਤੇ ਆਪ ਜੀ ਨੂੰ ਦਰਸ਼ਨ ਕਰਾਏ ਆ ਜਿੱਥੇ ਮਹਾਰਾਜ ਦਾ ਸਰੂਪ ਬਿਰਧ ਹੋਇਆ ਪਿਆ। ਤੇ ਆਹ ਦੇਖੋ ਜੀ, ਛਿਪਕਲੀ ਮਰੀ ਦੇਖੋ ਮਹਾਰਾਜ ਦੇ ਸਰੂਪ ਦੇ ਵਿੱਚ। ਤੁਹਾਨੂੰ ਮੈਂ ਖੁੱਚ ਕੇ ਦਿਖਾਣਾ। ਇਹ ਦੇਖੋ, ਇਹ ਜਿਹੜੇ ਕਹਿ ਰਹੇ ਆ ਵੀ ਨਹੀਂ, ਇਹ ਛਿਪਕਲੀ ਮਰੀ ਹੈ, ਦੇਖੋ ਮਹਾਰਾਜ ਦੇ ਸਰੂਪ ਦੇ ਵਿੱਚ। ਇਹ ਸੇਵਾ ਨਿਭਾ ਰਹੇ ਆ। ਇਹ ਸਿੰਘਾਂ ਨੂੰ ਕਹਿ ਰਹੇ ਆ, ਸ਼ਹਿਰ ਦੀਆਂ ਕਮੇਟੀਆਂ ਜਿਹੜੀਆਂ ਇਹਨਾਂ ਦਾ ਸਾਥ ਦੇ ਰਹੀਆਂ ਨੇ ਵੀ ਮੰਦਰਾਂ 'ਚ ਤੁਸੀਂ ਸਾਡੇ ਦਿਲ ਨੂੰ ਠੇਸ ਪਹੁੰਚਾ ਰਹੇ ਹੋ। ਜਿਹੜੇ ਗੁਰੂ ਕੇ ਹਾਂ ਜਿਹੜੇ ਗੁਰੂ ਕੇ ਸਿੰਘ ਅੱਜ ਦਸ ਸਾਲ ਤੋਂ ਜਿਹੜੇ ਪਿੱਛੇ ਲੱਗੇ ਆ ਵੀ ਅਸੀਂ ਗੁਰੂ ਸਾਹਿਬਾਂ ਦੇ ਸਾਡੇ ਨਰਾਦਰੀ ਹੋ ਰਹੀ ਏ, ਤੁਸੀਂ ਉਹਨਾਂ ਦੇ ਨਾਲ ਖੜੇ ਹੋਣ ਦੀ
ਇਹ ਨਿਸ਼ਾਨ ਵੀ ਹੈ, ਛਿਪਕਲੀ ਹੈ।
ਹਾਂਜੀ ਪਿਆਰਿਓ, ਸ਼ੇਅਰ ਕਰਕੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ ਆਪਣੇ।
ਬਜਾਏ ਤੁਸੀਂ ਇਹਨਾਂ ਦੇ ਪੱਖ ਲੈ ਰਹੇ ਹੋ, ਜਿਨ੍ਹਾਂ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਛਿਪਕਲੀ।